ਇੱਕ ਨਾ ਧਾਂਦਰਾ ਰੋਡ ਤੇ ਜੈਨ ਮੰਦਿਰ ਕੋਲੇ ਐਕਸੀਡੈਂਟ ਹੋਇਆ ਦੱਸਦੇ ਨੇ। ਉਹ ਡਰਾਈਵਰ ਇੱਥੇ ਬੱਸ ਦੇ ਵਿੱਚ ਹੀ ਉਹਨੂੰ ਲੈ ਆਇਆ ਸੀ ਬੱਚੇ ਨੂੰ। ਮੈਂ ਵੀ ਹੁਣ ਮੌਕੇ ਤੇ ਪਹੁੰਚਿਆ ਤੇ ਬੱਚੇ ਦੀ ਦੱਸਦੇ ਨੇ ਕੋਈ ਡੈਥ ਹੋ ਗਈ ਆ। ਉਹ ਹੁਣ ਵੈਰੀਫਾਈ ਕਰਦੇ ਆ ਅੰਦਰ ਹਸਪੀਟਲ ਤੋਂ।
ਕਿੰਨੀ ਕੁ ਉਮਰ ਹੈ?
ਹਜੇ ਆਏ ਹੀ ਆ ਜੀ, ਹਜੇ ਆ ਕੇ ਵੈਰੀਫਾਈ ਕਰ।
ਗੱਡੀ ਦੀ ਭੰਨ ਤੋੜ ਕੀਤੀ ਗਈ ਹੈ ਬਸ?
ਨਹੀਂ, ਮੈਂ ਹਜੇ ਆਇਆ ਹੀ ਆ ਬ੍ਰਦਰ, ਆ ਕੇ ਮੌਕੇ ਤੇ ਖੜਿਆ, ਮੇਰੇ ਆਉਣ ਤੋਂ ਪਹਿਲਾਂ ਹੀ ਇਕੱਠ ਹੋਇਆ ਆ। ਵੈਰੀਫਾਈ ਕਰਦੇ ਆ, ਵੈਰੀਫਾਈ ਕਰਕੇ ਜੋ ਵੀ ਬਣਦਾ ਉਹ ਕਾਰਵਾਈ ਕਰਦੇ।
ਜਾਂਚ ਚੱਲਦੀ ਹੈ ਜੀ?
ਹਾਂਜੀ, ਵੈਰੀਫਾਈ ਕਰਦੇ ਆ ਹੋਣੀ ਆ ਜੀ। ਇੱਕ ਨਾ ਧਾਂਦਰਾ ਰੋਡ ਤੇ ਜੈਨ ਮੰਦਿਰ ਕੋਲੇ ਐਕਸੀਡੈਂਟ ਹੋਇਆ ਦੱਸਦੇ ਨੇ। ਉਹ ਡਰਾਈਵਰ ਇੱਥੇ ਬੱਸ ਦੇ ਵਿੱਚ ਹੀ ਉਹਨੂੰ ਲੈ ਆਇਆ ਸੀ ਬੱਚੇ ਨੂੰ। ਮੈਂ ਵੀ ਹੁਣ ਮੌਕੇ ਤੇ ਪਹੁੰਚਿਆ ਤੇ ਬੱਚੇ ਦੀ ਦੱਸਦੇ ਨੇ ਕੋਈ ਡੈਥ ਹੋ ਗਈ ਆ। ਉਹ ਹੁਣ ਵੈਰੀਫਾਈ ਕਰਦੇ ਆ ਅੰਦਰ ਹਸਪੀਟਲ ਤੋਂ।
ਕਿੰਨੀ ਕੁ ਉਮਰ ਹੈ?
ਹਜੇ ਆਏ ਹੀ ਆ ਜੀ, ਹਜੇ ਆ ਕੇ ਵੈਰੀਫਾਈ ਕਰ।
ਗੱਡੀ ਦੀ ਭੰਨ ਤੋੜ ਕੀਤੀ ਗਈ ਹੈ ਬਸ?
ਨਹੀਂ, ਮੈਂ ਹਜੇ ਆਇਆ ਹੀ ਆ ਬ੍ਰਦਰ, ਆ ਕੇ ਮੌਕੇ ਤੇ ਖੜਿਆ, ਮੇਰੇ ਆਉਣ ਤੋਂ ਪਹਿਲਾਂ ਹੀ ਇਕੱਠ ਹੋਇਆ ਆ। ਵੈਰੀਫਾਈ ਕਰਦੇ ਆ, ਵੈਰੀਫਾਈ ਕਰਕੇ ਜੋ ਵੀ ਬਣਦਾ ਉਹ ਕਾਰਵਾਈ ਕਰਦੇ।
ਜਾਂਚ ਚੱਲਦੀ ਹੈ ਜੀ?
ਹਾਂਜੀ, ਵੈਰੀਫਾਈ ਕਰਦੇ ਆ ਹੋਣੀ ਆ ਜੀ। ਇੱਕ ਨਾ ਧਾਂਦਰਾ ਰੋਡ ਤੇ ਜੈਨ ਮੰਦਿਰ ਕੋਲੇ ਐਕਸੀਡੈਂਟ ਹੋਇਆ ਦੱਸਦੇ ਨੇ। ਉਹ ਡਰਾਈਵਰ ਇੱਥੇ ਬੱਸ ਦੇ ਵਿੱਚ ਹੀ ਉਹਨੂੰ ਲੈ ਆਇਆ ਸੀ ਬੱਚੇ ਨੂੰ। ਮੈਂ ਵੀ ਹੁਣ ਮੌਕੇ ਤੇ ਪਹੁੰਚਿਆ ਤੇ ਬੱਚੇ ਦੀ ਦੱਸਦੇ ਨੇ ਕੋਈ ਡੈਥ ਹੋ ਗਈ ਆ। ਉਹ ਹੁਣ ਵੈਰੀਫਾਈ ਕਰਦੇ ਆ ਅੰਦਰ ਹਸਪੀਟਲ ਤੋਂ।
ਕਿੰਨੀ ਕੁ ਉਮਰ ਹੈ?
ਹਜੇ ਆਏ ਹੀ ਆ ਜੀ, ਹਜੇ ਆ ਕੇ ਵੈਰੀਫਾਈ ਕਰ।
ਗੱਡੀ ਦੀ ਭੰਨ ਤੋੜ ਕੀਤੀ ਗਈ ਹੈ ਬਸ?
ਨਹੀਂ, ਮੈਂ ਹਜੇ ਆਇਆ ਹੀ ਆ ਬ੍ਰਦਰ, ਆ ਕੇ ਮੌਕੇ ਤੇ ਖੜਿਆ, ਮੇਰੇ ਆਉਣ ਤੋਂ ਪਹਿਲਾਂ ਹੀ ਇਕੱਠ ਹੋਇਆ ਆ। ਵੈਰੀਫਾਈ ਕਰਦੇ ਆ, ਵੈਰੀਫਾਈ ਕਰਕੇ ਜੋ ਵੀ ਬਣਦਾ ਉਹ ਕਾਰਵਾਈ ਕਰਦੇ।
ਜਾਂਚ ਚੱਲਦੀ ਹੈ ਜੀ?
ਹਾਂਜੀ, ਵੈਰੀਫਾਈ ਕਰਦੇ ਆ ਹੋਣੀ ਆ ਜੀ। ਇੱਕ ਨਾ ਧਾਂਦਰਾ ਰੋਡ ਤੇ ਜੈਨ ਮੰਦਿਰ ਕੋਲੇ ਐਕਸੀਡੈਂਟ ਹੋਇਆ ਦੱਸਦੇ ਨੇ। ਉਹ ਡਰਾਈਵਰ ਇੱਥੇ ਬੱਸ ਦੇ ਵਿੱਚ ਹੀ ਉਹਨੂੰ ਲੈ ਆਇਆ ਸੀ ਬੱਚੇ ਨੂੰ। ਮੈਂ ਵੀ ਹੁਣ ਮੌਕੇ ਤੇ ਪਹੁੰਚਿਆ ਤੇ ਬੱਚੇ ਦੀ ਦੱਸਦੇ ਨੇ ਕੋਈ ਡੈਥ ਹੋ ਗਈ ਆ। ਉਹ ਹੁਣ ਵੈਰੀਫਾਈ ਕਰਦੇ ਆ ਅੰਦਰ ਹਸਪੀਟਲ ਤੋਂ।
ਕਿੰਨੀ ਕੁ ਉਮਰ ਹੈ?
ਹਜੇ ਆਏ ਹੀ ਆ ਜੀ, ਹਜੇ ਆ ਕੇ ਵੈਰੀਫਾਈ ਕਰ।
ਗੱਡੀ ਦੀ ਭੰਨ ਤੋੜ ਕੀਤੀ ਗਈ ਹੈ ਬਸ?
ਨਹੀਂ, ਮੈਂ ਹਜੇ ਆਇਆ ਹੀ ਆ ਬ੍ਰਦਰ, ਆ ਕੇ ਮੌਕੇ ਤੇ ਖੜਿਆ, ਮੇਰੇ ਆਉਣ ਤੋਂ ਪਹਿਲਾਂ ਹੀ ਇਕੱਠ ਹੋਇਆ ਆ। ਵੈਰੀਫਾਈ ਕਰਦੇ ਆ, ਵੈਰੀਫਾਈ ਕਰਕੇ ਜੋ ਵੀ ਬਣਦਾ ਉਹ ਕਾਰਵਾਈ ਕਰਦੇ।
ਜਾਂਚ ਚੱਲਦੀ ਹੈ ਜੀ?
ਹਾਂਜੀ, ਵੈਰੀਫਾਈ ਕਰਦੇ ਆ ਹੋਣੀ ਆ ਜੀ। ਇੱਕ ਨਾ ਧਾਂਦਰਾ ਰੋਡ ਤੇ ਜੈਨ ਮੰਦਿਰ ਕੋਲੇ ਐਕਸੀਡੈਂਟ ਹੋਇਆ ਦੱਸਦੇ ਨੇ। ਉਹ ਡਰਾਈਵਰ ਇੱਥੇ ਬੱਸ ਦੇ ਵਿੱਚ ਹੀ ਉਹਨੂੰ ਲੈ ਆਇਆ ਸੀ ਬੱਚੇ ਨੂੰ। ਮੈਂ ਵੀ ਹੁਣ ਮੌਕੇ ਤੇ ਪਹੁੰਚਿਆ ਤੇ ਬੱਚੇ ਦੀ ਦੱਸਦੇ ਨੇ ਕੋਈ ਡੈਥ ਹੋ ਗਈ ਆ। ਉਹ ਹੁਣ ਵੈਰੀਫਾਈ ਕਰਦੇ ਆ ਅੰਦਰ ਹਸਪੀਟਲ ਤੋਂ।
ਕਿੰਨੀ ਕੁ ਉਮਰ ਹੈ?
ਹਜੇ ਆਏ ਹੀ ਆ ਜੀ, ਹਜੇ ਆ ਕੇ ਵੈਰੀਫਾਈ ਕਰ।
ਗੱਡੀ ਦੀ ਭੰਨ ਤੋੜ ਕੀਤੀ ਗਈ ਹੈ ਬਸ?
ਨਹੀਂ, ਮੈਂ ਹਜੇ ਆਇਆ ਹੀ ਆ ਬ੍ਰਦਰ, ਆ ਕੇ ਮੌਕੇ ਤੇ ਖੜਿਆ, ਮੇਰੇ ਆਉਣ ਤੋਂ ਪਹਿਲਾਂ ਹੀ ਇਕੱਠ ਹੋਇਆ ਆ। ਵੈਰੀਫਾਈ ਕਰਦੇ ਆ, ਵੈਰੀਫਾਈ ਕਰਕੇ ਜੋ ਵੀ ਬਣਦਾ ਉਹ ਕਾਰਵਾਈ ਕਰਦੇ।
ਜਾਂਚ ਚੱਲਦੀ ਹੈ ਜੀ?
ਹਾਂਜੀ, ਵੈਰੀਫਾਈ ਕਰਦੇ ਆ ਹੋਣੀ ਆ ਜੀ। ਇੱਕ ਨਾ ਧਾਂਦਰਾ ਰੋਡ ਤੇ ਜੈਨ ਮੰਦਿਰ ਕੋਲੇ ਐਕਸੀਡੈਂਟ ਹੋਇਆ ਦੱਸਦੇ ਨੇ। ਉਹ ਡਰਾਈਵਰ ਇੱਥੇ ਬੱਸ ਦੇ ਵਿੱਚ ਹੀ ਉਹਨੂੰ ਲੈ ਆਇਆ ਸੀ ਬੱਚੇ ਨੂੰ। ਮੈਂ ਵੀ ਹੁਣ ਮੌਕੇ ਤੇ ਪਹੁੰਚਿਆ ਤੇ ਬੱਚੇ ਦੀ ਦੱਸਦੇ ਨੇ ਕੋਈ ਡੈਥ ਹੋ ਗਈ ਆ। ਉਹ ਹੁਣ ਵੈਰੀਫਾਈ ਕਰਦੇ ਆ ਅੰਦਰ ਹਸਪੀਟਲ ਤੋਂ।
ਕਿੰਨੀ ਕੁ ਉਮਰ ਹੈ?
ਹਜੇ ਆਏ ਹੀ ਆ ਜੀ, ਹਜੇ ਆ ਕੇ ਵੈਰੀਫਾਈ ਕਰ।
ਗੱਡੀ ਦੀ ਭੰਨ ਤੋੜ ਕੀਤੀ ਗਈ ਹੈ ਬਸ?
ਨਹੀਂ, ਮੈਂ ਹਜੇ ਆਇਆ ਹੀ ਆ ਬ੍ਰਦਰ, ਆ ਕੇ ਮੌਕੇ ਤੇ ਖੜਿਆ, ਮੇਰੇ ਆਉਣ ਤੋਂ ਪਹਿਲਾਂ ਹੀ ਇਕੱਠ ਹੋਇਆ ਆ। ਵੈਰੀਫਾਈ ਕਰਦੇ ਆ, ਵੈਰੀਫਾਈ ਕਰਕੇ ਜੋ ਵੀ ਬਣਦਾ ਉਹ ਕਾਰਵਾਈ ਕਰਦੇ।
ਜਾਂਚ ਚੱਲਦੀ ਹੈ ਜੀ?
ਹਾਂਜੀ, ਵੈਰੀਫਾਈ ਕਰਦੇ ਆ ਹੋਣੀ ਆ ਜੀ। ਇੱਕ ਨਾ ਧਾਂਦਰਾ ਰੋਡ ਤੇ ਜੈਨ ਮੰਦਿਰ ਕੋਲੇ ਐਕਸੀਡੈਂਟ ਹੋਇਆ ਦੱਸਦੇ ਨੇ। ਉਹ ਡਰਾਈਵਰ ਇੱਥੇ ਬੱਸ ਦੇ ਵਿੱਚ ਹੀ ਉਹਨੂੰ ਲੈ ਆਇਆ ਸੀ ਬੱਚੇ ਨੂੰ। ਮੈਂ ਵੀ ਹੁਣ ਮੌਕੇ ਤੇ ਪਹੁੰਚਿਆ ਤੇ ਬੱਚੇ ਦੀ ਦੱਸਦੇ ਨੇ ਕੋਈ ਡੈਥ ਹੋ ਗਈ ਆ। ਉਹ ਹੁਣ ਵੈਰੀਫਾਈ ਕਰਦੇ ਆ ਅੰਦਰ ਹਸਪੀਟਲ ਤੋਂ।
ਕਿੰਨੀ ਕੁ ਉਮਰ ਹੈ?
ਹਜੇ ਆਏ ਹੀ ਆ ਜੀ, ਹਜੇ ਆ ਕੇ ਵੈਰੀਫਾਈ ਕਰ।
ਗੱਡੀ ਦੀ ਭੰਨ ਤੋੜ ਕੀਤੀ ਗਈ ਹੈ ਬਸ?
ਨਹੀਂ, ਮੈਂ ਹਜੇ ਆਇਆ ਹੀ ਆ ਬ੍ਰਦਰ, ਆ ਕੇ ਮੌਕੇ ਤੇ ਖੜਿਆ, ਮੇਰੇ ਆਉਣ ਤੋਂ ਪਹਿਲਾਂ ਹੀ ਇਕੱਠ ਹੋਇਆ ਆ। ਵੈਰੀਫਾਈ ਕਰਦੇ ਆ, ਵੈਰੀਫਾਈ ਕਰਕੇ ਜੋ ਵੀ ਬਣਦਾ ਉਹ ਕਾਰਵਾਈ ਕਰਦੇ।
ਜਾਂਚ ਚੱਲਦੀ ਹੈ ਜੀ?
ਹਾਂਜੀ, ਵੈਰੀਫਾਈ ਕਰਦੇ ਆ ਹੋਣੀ ਆ ਜੀ।